ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਈ ਵਾਰੀ ਅਸੀਂ ਕਿਸੇ ਕੰਮ ਦੇ ਲਈ, ਕਿਸੇ ਚੀਜ਼ ਦੇ ਲਈ, ਕਿਸੇ ਵੀ ਮੰਨ ਲਓ ਕੁਝ ਪਾਉਣ ਦੇ ਲਈ ਬਹੁਤ ਮਿਹਨਤ ਕਰਦੇ ਹਾਂ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਸ਼ੌਂਕ ਵੀ ਹੁੰਦਾ ਹੈ ਤੇ ਸ਼ੌਂਕ ਤੋਂ ਬਿਨਾਂ ਮਿਹਨਤ ਨਹੀਂ ਹੁੰਦੀ। ਅੱਛਾ, ਸੱਚ ਜਾਣਿਓ, ਕਈ ਵਾਰੀ ਕੀ ਹੁੰਦਾ ਕਿ ਅਸੀਂ ਮਿਹਨਤ ਕਰ ਰਹੇ ਹੁੰਦੇ ਹਾਂ ਪਰ ਸ਼ੌਂਕ ਨਹੀਂ ਹੁੰਦਾ ਤੇ ਉਹ ਸਾਡੇ ਤੇ ਬੋਝ ਬਣ ਜਾਂਦੀ ਆ। ਤੇ ਕਈ ਵਾਰੀ ਅਸੀਂ ਸ਼ੌਂਕ ਨਾਲ ਮਿਹਨਤ ਕਰਦੇ ਹਾਂ ਤਾਂ ਵਕਤ ਦਾ ਵੀ ਨਹੀਂ ਪਤਾ ਲੱਗ ਜਾਂਦਾ ਤੇ ਫੇਰ ਭਾਵੇਂ ਉਹ ਸਾਨੂੰ ਨਾ ਮਿਲੇ, ਦੁੱਖ ਤਾਂ ਬੜਾ ਲੱਗਦਾ ਏ, ਪਰ ਉਹ ਮਿਹਨਤ ਤੋਂ ਸਿੱਖਿਆ ਵੀ ਬੜੀ ਮਿਲਦੀ ਹੈ। ਤੇ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਅੱਜ ਇਹ ਆ ਕਿ ਕਈ ਵਾਰੀ ਅਸੀਂ ਕਿਸੇ ਚੀਜ਼ ਲਈ, ਕਿਸੇ ਕੰਮ ਲਈ, ਕਿਸੇ ਤਰੀਕੇ ਨਾਲ ਬੜੀ ਮਿਹਨਤ ਕੀਤੀ ਤੇ ਜਦੋਂ ਨਾ ਸਿਰੇ ਤੇ ਜਾ ਕੇ ਗੱਲ ਲੱਗੀ ਤੇ ਸਾਨੂੰ ਨਾ ਕਾਮਯਾਬੀ ਮਿਲੀ ਤੇ ਅਸੀਂ ਫਿਰ ਉਸ ਤੋਂ ਪਿੱਛੇ ਹਟ ਗਏ, ਅਸੀਂ ਉਸ ਨੂੰ ਛੱਡ ਦਿੱਤਾ। ਇਹ ਅਸਲ ਦੇ ਵਿੱਚ ਗਲਤ ਆ। ਕਿਉਂ ਗਲਤ ਹੈ? ਕਿਉਂਕਿ ਕਈ ਵਾਰੀ ਅਸੀਂ ਮੰਜ਼ਿਲ ਦੇ ਬਹੁਤ ਕਰੀਬ ਹੁੰਨੇ ਆ ਤੇ ਅਸੀਂ ਫੈਡ ਅਪ ਹੋ ਜਾਂਦੇ ਆ। ਸਾਡੇ 'ਚ ਉਤਾਵਲਾਪਨ, ਬੇਚੈਨੀ ਆ ਜਾਂਦੀ ਹੈ ਕਿ ਬਸ ਇੱਕ ਵਾਰ ਹੁਣ ਹੋਰ ਕਰਨਾ ਹੈ, ਜੇ ਇਹ ਚੀਜ਼ ਮੈਨੂੰ ਸਫਲਤਾ ਨਾ ਮਿਲੀ, ਮੈਂ ਕੋਸ਼ਿਸ਼ ਕਰਨੀ ਹੈ ਤੇ ਉਸ ਤੋਂ ਬਾਅਦ ਛੱਡ ਦੇਣੀ ਚਾਹੀਦੀ ਹੈ। ਸਿਆਣਪ ਵੀ ਇਸੇ ਵਿੱਚ ਹੈ ਕਿ ਇੱਕ ਚੀਜ਼ ਦੇ ਪਿੱਛੇ ਭੱਜਣ ਨਾਲੋਂ ਚੰਗਾ ਏ ਕਿ ਤੁਸੀਂ ਕੁਝ ਹੋਰ ਜੋ ਤੁਹਾਨੂੰ ਸ਼ੌਂਕ ਹੈ ਉਹ ਕੀਤਾ ਜਾਵੇ। ਪਰ ਜਿਹੜੀ ਚੀਜ਼ ਤੁਸੀਂ ਸ਼ੌਂਕ ਨਾਲ ਕਰ ਰਹੇ ਹੋ, ਉਹਨੂੰ ਇੱਕਦਮ ਕਦੇ ਵੀ ਨਾ ਛੱਡੋ, ਕਿਉਂਕਿ ਸ਼ੌਂਕ ਕੁਦਰਤ ਨੇ ਤੁਹਾਡੇ ਅੰਦਰ ਪਾਇਆ ਏ। ਪਰ ਹੋ ਸਕਦਾ ਏ, ਆਹ ਗੱਲ ਹੁਣ ਸੁਣਨ ਵਾਲੀ ਹੈ, ਹੋ ਸਕਦਾ ਏ ਕਿ ਵਕਤ ਸਹੀ ਨਹੀਂ ਹੈ। ਵਕਤ ਸਹੀ ਆਉਣ ਤੇ ਤੁਹਾਡੇ ਸ਼ੌਂਕ ਨੂੰ ਫਲ ਲੱਗਣੇ ਹੀ ਲੱਗਣੇ ਆ, ਤੁਹਾਨੂੰ ਕਾਮਯਾਬੀ ਮਿਲਣੀ ਹੀ ਮਿਲਣੀ ਹੈ, ਕਿਉਂਕਿ ਉਹ ਸ਼ੌਂਕ ਤੁਸੀਂ ਤੇ ਦੁਨੀਆਦਾਰੀ ਨੇ ਤੁਹਾਡੇ ਅੰਦਰ ਨਹੀਂ ਠੋਸਿਆ। ਉਹ ਤੁਹਾਨੂੰ ਸ਼ੁਰੂ ਤੋਂ ਸ਼ੌਂਕ ਸੀ ਕਿ ਮੈਂ ਆਹ ਚੀਜ਼ ਕਰਨੀ ਹੈ। ਅਗਰ ਉਹ ਚੀਜ਼ ਕਰ ਰਹੇ ਹੋ ਤਾਂ ਉਸ ਨੂੰ ਕਦੇ ਵੀ ਵਿੱਚ ਵਿਚਾਲੇ ਨਾ ਛੱਡੋ। ਹਾਂ, ਨਾ ਕਾਮਯਾਬ ਹੋਏ ਹੋ ਤੁਸੀਂ ਤਾਂ ਨਾ ਕਾਮਯਾਬ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਕਾਮਯਾਬੀ ਹਰ ਚੀਜ਼ ਨਹੀਂ ਮਿਲਦੀ, ਕਈ ਵਾਰੀ ਠੋਕਰ ਵੱਜ ਜਾਂਦੀ ਏ, ਅਸੀਂ ਗਿਰ ਜਾਂਦੇ ਹਾਂ ਤਾਂ ਰਸਤਾ ਨਹੀਂ ਖਰਾਬ ਹੁੰਦਾ, ਅੱਗੇ ਜਾ ਕੇ ਕਈ ਵਾਰੀ ਸਹੀ ਵੀ ਆ ਜਾਂਦਾ। ਤੇ ਜੇ ਠੋਕਰ ਲੱਗੀ ਹੈ, ਦੋ ਟੋਏ ਦਿਖੇ ਨੇ, ਜੇ ਅਸੀਂ ਉੱਥੋਂ ਮੁੜ ਆਈਏ ਜਾਂ ਕਹਿ ਦਈਏ ਕਿ ਛੱਡ ਹੁਣ ਇਹ ਰਸਤੇ ਜਾਣਾ ਹੀ ਨਹੀਂ, ਤੇ ਨੁਕਸਾਨ ਕਿਹਦਾ ਦੱਸੋ? ਇੱਕ ਤੇ ਸ਼ੌਂਕ, ਦੂਜਾ ਜ਼ਰੂਰਤ, ਤੀਜਾ ਕੁਝ ਨਾ ਕੁਝ ਤੇ ਕਰਨਾ ਹੀ ਹੈ। ਤੇ ਜੇ ਕੁਝ ਕਰਨਾ ਹੈ ਤੇ ਉਹ ਕਿਉਂ ਨਾ ਕੀਤਾ ਜਾਵੇ ਜਿਸ ਵਿੱਚ ਸਾਡਾ ਮਨ ਹੈ, ਸਾਡਾ ਦਿਮਾਗ ਹੈ, ਸਾਡਾ ਇੰਟਰਸਟ ਹੈ, ਸਾਨੂੰ ਸ਼ੌਂਕ ਹੈ। ਮਤਲਬ ਅੱਜ ਦੀ ਇਹ ਟੌਪਿਕ ਹੈ ਕਿ ਸ਼ੌਂਕ ਤੋਂ ਬਿਨਾਂ ਪਹਿਲਾਂ ਤੇ ਕੰਮ ਕਰੋ ਹੀ ਨਾ, ਤੇ ਦੂਜਾ ਜੇ ਸ਼ੌਂਕ ਨੂੰ ਇੱਕ ਪੇੜ ਲਾਇਆ, ਜੇ ਉਹਨੂੰ ਫਲ ਨਹੀਂ ਲੱਗੇ ਤਾਂ ਵੱਢੋ ਨਾ, ਇੰਤਜ਼ਾਰ ਕਰੋ, ਉਹਦੇ ਲਈ ਕੋਸ਼ਿਸ਼ ਕਰੋ। ਹਾਂ, ਇੱਕ ਚੁਆਇਸ ਤੁਸੀਂ ਹੋਰ ਕਰ ਸਕਦੇ ਹੋ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਬੜੀ ਮਿਹਨਤ ਕੀਤੀ ਇਹਦੇ ਵਿੱਚ, ਸ਼ੌਂਕ ਵੀ ਬੜਾ ਸੀ, ਨਹੀਂ ਕਾਮਯਾਬੀ ਮਿਲੀ ਤੇ ਮੁੜ ਗਏ ਜੀ, ਫਿਰ ਅਸੀਂ ਆਹ ਕਰਨ ਲੱਗ ਗਏ, ਬਸ ਜੀ ਟਾਈਮ ਪਾਸ ਹੀ, ਹੁਣ ਇਹ ਵੀ ਜ਼ਰੂਰਤਾਂ ਨੇ ਜ਼ਿੰਦਗੀ ਦੀਆਂ, ਇੱਦਾਂ ਥੋੜ੍ਹਾ ਕੀਤਾ ਜਾਂਦਾ ਕਿ ਇੰਨੇ ਸਾਲ ਲਾਈਏ, ਇੰਨਾ ਪੈਸਾ ਵੀ ਲਾਇਆ। ਠੀਕ ਹੈ, ਓਕੇ, ਇਹ ਦੁਨੀਆਦਾਰੀ ਹੈ, ਤੁਸੀਂ ਸਮਝਦਾਰ ਹੋ, ਆਪਾਂ ਤੁਹਾਨੂੰ ਸਿੱਖਿਆ ਦੇਣ ਤੇ ਬੈਠੇ ਨਹੀਂ, ਆਪਾਂ ਤੇ ਗੱਲਬਾਤ ਕਰਦੇ ਪਏ ਹਾਂ।
ਤਾਂ ਕੀ ਕਰੋ, ਜਿਸ ਕੰਮ ਦੇ ਲਈ ਤੁਸੀਂ ਦੁਬਾਰਾ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਹੱਥ ਪਾਓ, ਪਰ ਨਾਲੋਂ ਨਾਲ ਉਸ ਵਿੱਚ ਵੀ ਇੰਟਰਸਟ ਰੱਖੋ। ਤੁਹਾਡੀ ਮਿਹਨਤ ਹੈ, ਤੁਸੀਂ ਉਸ ਨੂੰ ਵਕਤ ਦਿੱਤਾ ਹੈ, ਤੁਸੀਂ ਉਸ ਨੂੰ ਆਪਣੇ ਸਾਲ ਦਿੱਤੇ ਆ, ਤੁਸੀਂ ਉਹਨੂੰ ਆਪਣਾ ਇੰਟਰਸਟ ਦਿੱਤਾ ਹੈ, ਆਪਣਾ ਸ਼ੌਂਕ ਦਿੱਤਾ ਉਹ ਕੰਮ ਨੂੰ। ਸ਼ੌਂਕ ਸੀ ਨਾ, ਤਾਂ ਹੀ ਕੀਤਾ। ਤਾਂ ਕੀ ਹੈ, ਉਸ ਕੰਮ ਨੂੰ ਵੀ ਇਸ ਕੰਮ ਦੇ ਨਾਲ ਲਾਗੂ ਰੱਖੋ, ਹੌਲੀ ਹੌਲੀ ਚੱਲਦੇ ਰਹੋ। ਸੱਚ ਜਾਣੋ, ਕਈ ਵਾਰੀ ਅਸੀਂ ਉਸ ਦੀਵਾਰ ਤੱਕ ਪਹੁੰਚ ਜਾਂਦੇ ਹਾਂ ਜਿਸ ਦੇ ਪਾਰ ਰੌਸ਼ਨੀ ਹੈ, ਮੰਜ਼ਿਲ ਹੈ, ਕਾਮਯਾਬੀ ਹੈ, ਪਰ ਉੱਥੋਂ ਕੁ ਤੱਕ ਅਸੀਂ ਵਾਪਸ ਮੁੜ ਆਉਂਦੇ ਹਾਂ ਕਿਉਂਕਿ ਦਿਖ ਨਹੀਂ ਰਹੀ ਹੁੰਦੀ। ਨਾ ਦਿਖਣ ਦਾ ਕੋਈ ਨਾ ਕੋਈ ਤਾਂ ਕਾਰਨ ਹੋਏਗਾ। ਹੋ ਸਕਦਾ ਸਾਡਾ ਵਕਤ ਸਹੀ ਨਾ ਹੋਵੇ। ਇੱਕ ਅੰਦਰ ਦੀ ਗੱਲ ਤੁਹਾਨੂੰ ਦੱਸਦੀ ਹਾਂ। ਕਹਿੰਦੇ ਆ, ਜਿਹਦੀ ਸਰਕਾਰ ਹੋਵੇ ਨਾ, ਜਿੱਦਾਂ ਦੇ ਗ੍ਰਹਿ ਚੱਲਦੇ ਹੋਣ ਨਾ, ਜਿੱਦਾਂ ਦਾ ਵਕਤ ਹੋਵੇ ਨਾ, ਤੇ ਜੇ ਸਰਕਾਰ ਦੇ ਮਿੱਤਰ ਗ੍ਰਹਿ ਦੀ ਨਾ ਹੋਵੇ, ਜੇ ਝੰਡਾ ਨਹੀਂ ਚੱਕ ਸਕਦੇ ਨਾ ਸਰਕਾਰੀ, ਤਾਂ ਡੰਡਾ ਵੀ ਨਹੀਂ ਚੱਕਣਾ ਚਾਹੀਦਾ। ਅੰਦਰ ਹੋ ਜਾਂਦੇ ਆ ਫਿਰ ਅਸੀਂ। ਤਾਂ ਕੀ ਕਰੋ, ਕੀ ਕਰੋ, ਗ੍ਰਹਿਾਂ ਦੇ ਖਿਲਾਫ ਜਾਣ ਦੀ ਜ਼ਰੂਰਤ ਹੀ ਨਹੀਂ ਹੈ। ਥੋੜ੍ਹੀਆਂ ਇੰਸਟਰਕਸ਼ਨ ਫਾਲੋ ਕਰ ਲਓ, ਥੋੜ੍ਹਾ ਪਰਹੇਜ਼ ਕਰ ਲਓ। ਥੋੜ੍ਹੀਆਂ ਚੀਜ਼ਾਂ ਭਾਵੇਂ ਲੱਗਦੀਆਂ ਨੇ ਗਲਤ ਨੇ, ਪਰ ਜੇ ਸਾਨੂੰ ਸਹੀ ਰਿਜ਼ਲਟ ਦੇ ਰਹੀਆਂ ਨੇ ਤੇ ਫਿਰ ਕਰਨ 'ਚ ਹਰਜ ਵੀ ਕੀ ਹੈ? ਉਹ ਥੋੜ੍ਹਾ ਉਪਾਅ, ਥੋੜ੍ਹੇ ਪਰਹੇਜ਼ ਨਾਲ ਨੁਕਸਾਨ ਤੋਂ ਬਚ ਸਕਦੇ ਹਾਂ। ਫਾਇਦਾ ਤੇ ਉਦੋਂ ਹੀ ਹੋਣਾ ਏ ਜਦੋਂ ਸਰਕਾਰ ਸਾਡੀ ਆਉਣੀ ਹੈ, ਸਾਡੇ ਮਿੱਤਰ ਗ੍ਰਹਿਾਂ ਦੀ ਦਸ਼ਾ ਚੱਲਣੀ ਹੈ। ਬਸ ਉਹੀ ਗੱਲ ਕਿ ਜਿਹਨੇ ਵਕਤ ਸਾਂਭ ਲਿਆ, ਉਹਨੇ ਸਭ ਕੁਝ ਸਾਂਭ ਲਿਆ। ਤੇ ਵਕਤ ਕਿੱਦਾਂ ਸਾਂਭਿਆ ਜਾਂਦਾ? ਵਕਤ ਨੂੰ ਸਮਝ ਕੇ, ਆਪਣੇ ਆਪ ਨੂੰ ਸਮਝ ਕੇ, ਤੇ ਫਿਰ ਸਮਝੋ ਕੋਈ ਨੁਕਸਾਨ ਨਹੀਂ ਤੇ ਹੁੰਦਾ ਵੀ ਨਹੀਂ ਜੀ। ਬਿਲਕੁਲ ਸਹੀ ਹੈ, ਸਭ ਸਮਝਦਾਰ ਹੋ, ਤੁਹਾਨੂੰ ਪਤਾ ਹੈ। ਜਿਹੜੇ ਜਿਹੜੇ ਲੋਕ ਐਸਟ੍ਰੋਲੋਜੀ ਨੂੰ ਐਜ਼ ਏ ਸਾਇੰਸ ਲੈਂਦੇ ਆ, ਸਾਇੰਸ 'ਚ ਲੌਜਿਕ ਹੈ, ਤਰਕ ਹੈ, ਤੇ ਇਹ ਅਸਲ 'ਚ ਇੱਕ ਸਾਇੰਸ ਹੀ ਹੈ। ਤੇ ਹਰ ਚੀਜ਼ ਦਾ ਵਕਤ ਹੈ, ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਰਾਤ ਦਾ, ਹਰ ਹਰ ਪਹਿਰ ਦਾ ਆਪਣਾ ਪ੍ਰਭਾਵ ਹੈ। ਜੇ ਆਪਾਂ ਕਹੀਏ ਕਿ ਸਵੇਰਾ ਸਭ ਤੋਂ ਵਧੀਆ ਹੈ, ਦੁਪਹਿਰਾ ਵਧੀਆ ਨਹੀਂ ਹੈ, ਨਹੀਂ, ਦੁਪਹਿਰ ਸਭ ਤੋਂ ਵਧੀਆ ਹੈ, ਸ਼ਾਮ ਤੇ ਵਧੀਆ ਨਹੀਂ ਹੁੰਦੀ, ਦਿਨ ਵਧੀਆ ਹੁੰਦਾ ਜੀ, ਰਾਤ ਬਿਲਕੁਲ ਵਧੀਆ ਨਹੀਂ ਹੁੰਦੀ, ਪਹਿਲਾ ਪਹਿਰ ਵਧੀਆ ਹੁੰਦਾ, ਚੌਥਾ ਪਹਿਰ ਵਧੀਆ ਨਹੀਂ ਹੁੰਦਾ, ਐ ਨਹੀਂ ਹੁੰਦਾ। ਆਪਣਾ ਆਪਣਾ ਕੰਮ ਹੈ ਹਰ ਕਿਸੇ ਦਾ, ਸਾਡੇ ਕਹਿਣ ਨਾਲ ਥੋੜ੍ਹਾ ਕੁਛ ਹੋਣਾ, ਪਰ ਹਰ ਹਰ ਪਹਿਰ ਦੀ ਆਪਣੀ ਅਹਿਮੀਅਤ ਹੈ। ਬਸ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਕਿਹਦੀ ਕਿੱਥੇ ਅਹਿਮੀਅਤ ਹੈ, ਉਦੋਂ ਹੀ ਅਸੀਂ ਸਮਝ ਗਏ ਤੇ ਉਸ ਦੀ ਅਹਿਮੀਅਤ ਅਨੁਸਾਰ ਚੱਲ ਪਏ, ਤਾਂ ਸਮਝੋ ਵਧੀਆ, ਓਕੇ ਹੈ, ਓਕੇ। ਅੱਜ 13 ਜੁਲਾਈ 2025, ਦਿਨ ਐਤਵਾਰ ਦਾ ਹੈ। ਤੀਜ ਤਿਥੀ ਹੈ ਜੀ ਅੱਜ, ਕ੍ਰਿਸ਼ਨ ਪੱਖ ਦੇ ਸਾਉਣ ਮਹੀਨਾ ਚੱਲ ਰਿਹਾ, ਸ਼ਰਵਣ ਨਕਸ਼ਤਰ ਹੈ, ਧਨਿਸ਼ਟਾ ਨਕਸ਼ਤਰ, ਸ਼ਰਵਣ ਨਕਸ਼ਤਰ ਜੋ ਹੈ ਉਹ ਸਵੇਰੇ 6:54 ਮਿੰਟ ਤੱਕ ਚੱਲੇਗਾ ਤੇ ਉਸ ਤੋਂ ਬਾਅਦ ਧਨਿਸ਼ਟਾ ਯਾਨੀ ਮੰਗਲ ਦਾ ਨਕਸ਼ਤਰ ਚੱਲੇਗਾ। 13 ਤਰੀਕ ਨੂੰ ਐਤਵਾਰ ਵਾਲੇ ਦਿਨ ਭਦਰਾ 1:25 ਮਿੰਟ ਤੋਂ ਸ਼ੁਰੂ ਹੋ ਕੇ ਕੱਲ ਸਵੇਰੇ ਤੜਕੇ 25 3 ਤੱਕ ਚੱਲੇਗੀ। ਅੱਜ ਪੰਚਕ ਆਰੰਭ ਹੋ ਜਾਏਗੀ ਸਵੇਰ ਸ਼ਾਮ ਨੂੰ 6:54 ਮਿੰਟ ਤੇ ਪੰਚਕ ਆਰੰਭ ਹੋ ਜਾਣੀ ਹੈ। ਤੇ ਗੁਰੂ ਆਂਧਰਾ ਨਕਸ਼ਤਰ 'ਚ ਜਾਣਗੇ, ਰਾਹੂ ਦੇ ਨਕਸ਼ਤਰ 'ਚ, ਤੇ 7:02 ਮਿੰਟ ਤੋਂ, ਠੀਕ ਹੈ, 7:02 ਤੇ ਗੁਰੂ ਰਾਹੂ ਦੇ ਨਕਸ਼ਤਰ 'ਚ ਜਾਣਗੇ, ਨਕਸ਼ਤਰ ਚੇਂਜ ਕਰਨਗੇ।
ਨਾਲ ਹੀ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਸ਼ਨੀ ਵਕਰੀ 9:40 ਤੇ, ਤੇ ਕਜਲੀ ਤੀਜ ਤਿਥੀ ਹੈ ਜੀ ਅੱਜ, ਹਨਾ। ਤੇ ਨਾਲ ਸਿਤਾਰਿਆਂ ਦੇ ਮੁਤਾਬਕ ਕੰਬਲੀ ਕਹਿੰਦੇ ਆ, ਹਨਾ, ਹਾਂ, ਤੀਜ ਤਿਥੀ ਹੈ, ਹਨਾ। ਤੇ ਤੁਹਾਨੂੰ ਪਤਾ ਹੀ ਹੈ ਤੀਜ ਦੀ ਤਿਥੀ ਅੱਜ ਸਾਉਣ ਮਹੀਨੇ ਦੀ। ਚੰਦਰ ਮਹਾਰਾਜ ਮਕਰ ਰਾਸ਼ੀ ਵਿੱਚ ਬਿਰਾਜਮਾਨ ਅੱਜ ਦੇ ਦਿਨ ਰਹਿਣਗੇ ਤਕਰੀਬਨ 13 ਤਰੀਕ ਨੂੰ ਸ਼ਾਮ ਨੂੰ 6:54 ਤੱਕ ਮਕਰ ਰਾਸ਼ੀ ਵਿੱਚ, ਉਸ ਤੋਂ ਬਾਅਦ ਕੁੰਭ ਰਾਸ਼ੀ ਵਿੱਚ। ਕੁੰਭ ਰਾਸ਼ੀ ਵਿੱਚ ਰਾਹੂ ਨਾਲ ਜੁਤੀ ਬਣਾਉਣਗੇ ਤੇ ਸ਼ਨੀ ਦੇ ਨਾਲ ਬੁੱਧ ਦੀ ਦ੍ਰਿਸ਼ਟੀ ਪਏਗੀ। ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਚਰਚਾ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ। ਰਾਹੂ ਕਾਲ ਦਾ ਟਾਈਮ 4:30 ਵਜੇ ਤੋਂ ਲੈ ਕੇ 6 ਵਜੇ ਤੱਕ ਰਹੇਗਾ ਅੱਜ, ਠੀਕ ਹੈ। ਚਲੋ, ਬੜੇ ਸਮਝਦਾਰ ਤੁਸੀਂ, ਸੁਣੋ ਸਮਝਦਾਰੀ ਦੀਆਂ ਗੱਲਾਂ, ਸਿਤਾਰਿਆਂ ਨੂੰ ਸਹੀ ਕਰਨ ਦੀਆਂ ਗੱਲਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਦੇ ਲਈ ਮੰਗਲ ਦਾ ਨਕਸ਼ਤਰ ਹੈ ਵਧੀਆ, ਆਪਣੇ ਲਈ ਸੋਚ ਤੁਹਾਡੀ ਚੰਗੀ ਹੈ, ਆਪਣੇ ਆਪ 'ਚ ਧਿਆਨ ਦੇ ਰਹੇ ਹੋ, ਵਧੀਆ ਗੱਲ ਹੈ, ਕੰਮਕਾਰ ਠੀਕ ਠਾਕ ਹੈ, ਕੌਨਫੀਡੈਂਸ ਵਧੀਆ ਹੈ, ਪਰ ਓਵਰ ਕੌਨਫੀਡੈਂਸ ਨੁਕਸਾਨ ਕਰਾਏਗਾ। ਗੁੱਸਾ ਤੇ ਨਹੀਂ ਕਰਨਾ ਚਾਹੀਦਾ ਤੇ ਨਾਲ ਪ੍ਰਾਪਰਟੀ 'ਚ ਹੱਥ ਪਾਉਣ ਤੇ ਕਾਫੀ ਜ਼ਿਆਦਾ ਅੱਛਾ ਫਾਇਦਾ ਤੁਹਾਨੂੰ ਹੋ ਸਕਦਾ ਹੈ। 10ਵੇਂ ਚੰਦਰ ਅੱਛੇ ਲੋਕਾਂ ਨਾਲ ਸੰਬੰਧ ਵੀ ਵਧਾਏਗਾ, ਸੋਸ਼ਲ ਮੀਡੀਆ ਤੇ ਨਾਮ ਲਈ ਵੀ ਸਿਤਾਰੇ ਚੰਗੇ ਆ। ਮੰਗਲ ਨੂੰ ਹੋਰ ਅੱਛਾ ਕਰਨ ਲਈ ਬੱਚਿਆਂ ਨੂੰ ਪਤਾਸੇ ਦਿਓ। ਟੌਰਸ ਬ੍ਰਿਖ ਰਾਸ਼ੀ, ਚੰਦਰ ਨੌਵੇਂ ਸਥਾਨ ਵਿੱਚ ਹੈ, ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ, ਨੌ ਘੁੱਟ ਪਾਣੀ ਦੇ ਪੀਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਖੂਬ ਸਾਰਾ ਪਰਫਿਊਮ ਲਾਓ, ਵੈਲ ਡਰੈਸਡ ਰਹੋ। ਮੰਗਲ ਦਾ ਨਕਸ਼ਤਰ ਥੋੜੀ ਜਿਹੀ ਖੱਜਲ ਖੁਆਰੀ ਤੇ ਭੱਜ ਨੱਠ ਜ਼ਿਆਦਾ ਕਰਾਉਣ ਤੋਂ ਬਾਅਦ ਹੀ ਥੋੜਾ ਰਿਲੈਕਸ ਦਿਵਾ ਸਕਦਾ ਹੈ। ਫੈਮਿਲੀ ਨਾਲ ਬੈਠ ਕੇ ਖਾਣਾ ਖਾਓ, ਰਿਲੈਕਸ ਤਾਂ ਚਲੋ ਮਿਲ ਹੀ ਜਾਏਗੀ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੂੰ ਘੱਟ ਬੋਲਣਾ ਚਾਹੀਦਾ, ਗੁੱਸਾ ਵੀ ਘੱਟ ਕਰਨਾ ਚਾਹੀਦਾ। ਚੰਦਰ 8ਵੇਂ ਸਥਾਨ ਵਿੱਚ ਹੈ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਘਰ 'ਚ ਛੋਟੀ ਮੋਟੀ ਗੱਲ ਤੇ ਕਲੇਸ਼ ਰੌਲਾ ਪੈ ਸਕਦਾ ਹੈ। ਕਈ ਮੁੱਦਿਆਂ ਤੇ ਚੁੱਪ ਰਹੋ ਤੇ ਮੋਬਾਈਲ ਨੂੰ ਥੋੜਾ ਘੱਟ ਵਰਤੋ ਤੇ ਜੀਵਨ ਸਾਥੀ ਦੀ ਸਲਾਹ ਨਾਲ ਚੱਲੋ, ਵਧੀਆ। ਕੈਂਸਰ ਕਰਕ ਰਾਸ਼ੀ ਵਾਲੇ ਕਾਫੀ ਇਮੋਸ਼ਨਲ, ਪ੍ਰੇਮ ਸੰਬੰਧਾਂ 'ਚ ਪਈਆਂ ਦੂਰੀਆਂ ਠੀਕ, ਪ੍ਰਾਪਰਟੀ 'ਚ ਗੱਲਬਾਤ ਫੋਨ ਵਗੈਰਾ ਤੇ ਕਰਨ ਤੇ ਰਿਲੈਕਸ ਮਿਲੇਗੀ, ਕੋਈ ਚੰਗਾ ਪੋਜ਼ਿਟਿਵ ਤੁਹਾਨੂੰ ਸਾਈਨ ਮਿਲੇਗਾ ਜਿਸ ਨਾਲ ਮਨ ਖੁਸ਼। ਜਿੱਦ ਕੇ ਅੜ ਕੇ ਕੰਮ ਨਹੀਂ ਕਰਨਾ, ਜਦੋਂ ਤੱਕ ਸੂਰਜ ਨਾਲ ਨਹੀਂ ਆ ਜਾਂਦਾ ਤਾਂ ਥੋੜਾ ਸੰਭਲ ਕੇ ਚੱਲੋ, ਸਿਹਤ ਦਾ ਵੀ ਧਿਆਨ ਰੱਖੋ। ਲਿਓ ਸਿੰਘ ਰਾਸ਼ੀ, ਸਿਤਾਰੇ ਹੋਏ ਠੀਕ ਤੁਹਾਡੇ, ਮੰਗਲ ਦਾ ਨਕਸ਼ਤਰ ਮਿੱਤਰ, ਕਿਸਮਤ ਦਾ ਸਾਥ ਮਿਲੇਗਾ। ਕਿਸੇ ਪੁਰਾਣੇ ਦੋਸਤ ਮਿੱਤਰ ਨੂੰ ਅਚਾਨਕ ਗੱਲਬਾਤ ਕਰਕੇ ਮਿਲ ਕੇ ਚੰਗਾ ਜਿਹਾ ਫੀਲ ਹੋਏਗਾ। ਵਿਦੇਸ਼ ਲਈ ਰਸਤੇ ਖੁੱਲ ਜਾਣਗੇ। ਚੰਦਰ ਕੇਤੂ ਦੀ ਐਨਰਜੀ ਪੂਰੀ ਤਰ੍ਹਾਂ ਨਾਲ ਤੁਹਾਨੂੰ ਐਨਰਜੀ ਦਾਇਕ ਤਾਂ ਰੱਖੇਗੀ, ਪਰ ਉਹੀ ਗੱਲ ਤੇ ਦਿਖਦਾ ਸਭ ਕੁਝ ਹੈ, ਹੱਥ 'ਚ ਕੁਝ ਨਹੀਂ ਹੈ। ਇਹ ਹਜੇ ਥੋੜ੍ਹੇ ਜਿਹੇ ਇਸੇ ਤਰ੍ਹਾਂ ਦੇ ਹਾਲਾਤ ਰਹਿਣਗੇ, ਪਰ ਮਨ ਨੂੰ ਖੁਸ਼ ਕਰਨ ਲਈ ਮੈਡੀਟੇਸ਼ਨ ਕਰੋ ਤੇ ਹਲਕਾ ਮਿਊਜ਼ਿਕ ਸੁਣੋ। ਵਰਗੋ ਕੰਨਿਆ ਰਾਸ਼ੀ, ਸਿਤਾਰੇ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੱਟ ਚੋਟ ਤੋਂ ਬਚਣਾ, ਸਿਹਤ ਦਾ ਧਿਆਨ ਰੱਖਣਾ ਹੈ। ਬਿਜ਼ੀ ਤਾਂ ਰਹੋਗੇ ਤੁਸੀਂ, ਪਰ ਕੁਝ ਚੀਜ਼ਾਂ ਨੂੰ ਲੈ ਕੇ ਥੋੜੀ ਜਿਹੀ ਪਰੇਸ਼ਾਨੀ ਤੁਹਾਨੂੰ ਆ ਸਕਦੀ ਆ ਕਿ ਕਿਸ ਤਰ੍ਹਾਂ ਅਸੀਂ ਕਿਹੜੇ ਕੰਮ ਨੂੰ ਕਿੱਦਾਂ ਬੈਲੈਂਸ ਕਰ ਸਕਦੇ ਹਾਂ, ਹਨਾ। ਤਾਂ ਧਿਆਨ ਰੱਖਣ ਵਾਲੀ ਗੱਲ ਇੱਕ ਹੋਰ ਵੀ ਆ ਕਿ ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਮੁਨੱਕੇ ਦਾ ਸੇਵਨ ਕਰਨਾ ਤੇ ਨਾਲ ਮੰਗਲ ਨੂੰ ਹੋਰ ਸ਼ੁਭ ਕਰਨ ਲਈ ਭਾਈ ਨਾਲ ਸੰਬੰਧ ਸ਼ੁਭ ਰੱਖਣਾ ਤੇ ਹੋਰ ਵੀ ਵਧੀਆ, ਯਾਨੀ ਬਹਿਸਬਾਜ਼ੀ ਤੋਂ ਬਚਣਾ ਆਪਣਾ ਭਰਾ ਭਾਵੇਂ ਤੁਹਾਡਾ ਛੋਟਾ ਹੈ ਤੇ ਭਾਵੇਂ ਵੱਡਾ ਹੈ, ਤਾਂ ਦਿਨ ਵਧੀਆ। ਲਿਬਰਾ ਤੁਲਾ ਰਾਸ਼ੀ ਦੇ ਸਿਤਾਰੇ ਬਿਜ਼ਨਸ ਕੰਮ ਕਾਰ ਲਈ ਚੰਗੇ ਆ। ਘਰ ਪਰਿਵਾਰ ਵਿੱਚ ਜੋ ਵੀ ਕਿਸੇ ਦੀ ਸਿਹਤ ਖਰਾਬ ਹੈ, ਉਹਦੇ ਲਈ ਤੁਹਾਨੂੰ ਯਤਨ ਜ਼ਰੂਰ ਕਰਨੇ ਚਾਹੀਦੇ ਆ। ਅਗਰ ਹਰਾ ਚਾਰਾ ਗਊਸ਼ਾਲਾ ਪਾ ਸਕੋ ਤਾਂ ਹੋਰ ਵੀ ਵਧੀਆ, ਨਹੀਂ ਤਾਂ ਤੁਸੀਂ ਆਪਣੇ ਕੰਮਾਂ ਕਾਰਾਂ ਨੂੰ ਕਿਸੇ ਨੂੰ ਵੀ ਕੱਲ੍ਹ ਤੇ ਨਹੀਂ ਛੱਡਣਾ ਤੇ ਦੂਸਰਾ ਤਾਂਬੇ ਦੇ ਗਲਾਸ 'ਚ ਪਾਣੀ ਪੀ ਲੈਣਾ। ਚੰਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਦਿਨ ਵਧੀਆ ਜਾਏਗਾ ਜੀ। ਭੱਜ ਨੱਠ ਬਣੇਗੀ, ਰਿਸ਼ਤੇਦਾਰੀ 'ਚ ਜਾਣਾ ਪੈ ਸਕਦਾ ਜਾਂ ਰਿਸ਼ਤੇਦਾਰ ਆ ਸਕਦੇ, ਮਨ ਖੁਸ਼ ਰਹੇਗਾ। ਬਾਹਰ ਖਾਣਾ ਖਾਣ ਦਾ ਮਨ ਬਣੇਗਾ, ਪਰ ਹੈਵੀ ਖਾਣੇ ਤੋਂ ਪਰਹੇਜ਼ ਰੱਖੋ। ਮਾਤਾ ਦੀ ਸਿਹਤ ਥੋੜੀ ਬਹੁਤੀ ਜੀ ਖਰਾਬ, ਖਤਰਨਾਕ ਗੱਲ ਕੋਈ ਨਹੀਂ ਹੈ। ਠੀਕ ਰਹੋਗੇ ਤੁਸੀਂ, ਆਪਣੇ ਵੱਲ ਵੀ ਧਿਆਨ ਦਿਓਗੇ ਤੇ ਪਰਿਵਾਰ ਵੱਲ ਵੀ। ਸਿਤਾਰੇ ਚੰਗੇ ਆ, ਦਿਨ ਅੱਛਾ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਨੂੰ ਅੱਜ ਦੇ ਦਿਨ, ਕਿਉਂਕਿ ਮੰਗਲ ਦਾ ਨਕਸ਼ਤਰ ਹੈ, ਗੁੱਸਾ ਘੱਟ ਕਰਨਾ ਚਾਹੀਦਾ, ਇਰੀਟੇਟ ਘੱਟ ਹੋਵੋ, ਖਿਜੋ ਘੱਟ। ਗੱਲ-ਗੱਲ ਤੇ ਬਜ਼ੁਰਗਾਂ ਨਾਲ ਬਹਿਸਬਾਜ਼ੀ ਕਰਨਾ, ਪਿਤਾ ਨਾਲ ਬਹਿਸਬਾਜ਼ੀ ਕਰਨਾ ਗ੍ਰਹਿਾਂ ਨੂੰ ਖਰਾਬ ਕਰੇਗਾ। ਦੂਸਰੀ ਗੱਲ ਇਹ ਆ ਕਿ ਸੂਰਜ ਸਾਹਮਣੇ ਤੋਂ ਦੇਖ ਰਿਹਾ ਤੇ ਕਿਸਮਤ ਦਾ ਮਾਲਕ ਹੈ, ਪਰ ਬੁੱਧ ਹਜੇ 8ਵੇਂ ਸਥਾਨ ਵਿੱਚ ਹੈ, ਤਾਂ ਘਰੇਲੂ ਪਰੇਸ਼ਾਨੀਆਂ ਥੋੜੀਆਂ ਜਿਹੀਆਂ ਬਣੀਆਂ ਰਹਿਣਗੀਆਂ। ਸਹੀ ਕਰਨ ਦੇ ਲਈ ਥੋੜਾ ਧੋਖੇ ਤੋਂ ਬਚੋ ਤੇ ਆਪਣੇ ਭੇਤ ਕਿਸੇ ਨੂੰ ਨਾ ਦਿਓ। ਕੈਪਰੀਕੌਰਨ ਮਕਰ ਰਾਸ਼ੀ ਵਾਲਿਆਂ ਦੇ ਸਿਤਾਰੇ, ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਪੁਲਿਸ ਚੱਕਰ ਤੋਂ ਬਚਣਾ ਤੁਸੀਂ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ। ਤੇ ਨਾਲ ਦੂਸਰੀ ਗੱਲ, ਕਿਸੇ ਪੇਪਰ ਵਰਕ ਨੂੰ ਲੈ ਕੇ ਪਰੇਸ਼ਾਨੀ ਚੱਲ ਰਹੀ ਹੋਵੇ ਤਾਂ ਮਿੱਠੀ ਰੋਟੀ ਪੰਛੀਆਂ ਨੂੰ ਪਾਓ ਤੇ ਉਹਦੇ ਨਾਲ ਰਿਲੈਕਸ ਵੀ ਮਿਲੇਗੀ। ਐਤਵਾਰ ਦਾ ਦਿਨ ਹੈ, ਸੰਡੇ ਦਾ ਦਿਨ ਹੈ, ਫਨ ਡੇ ਬਣਾਉਣ ਦੇ ਲਈ ਥੋੜੀ ਆਪਣੇ ਵੱਲ ਧਿਆਨ ਤੇ ਦੇਣਾ, ਰਿਲੈਕਸ ਤੇ ਦੇਣਾ, ਪਰ ਮੋਬਾਈਲ ਜ਼ਿਆਦਾ ਵਰਤੋਂ ਅੱਖਾਂ ਦੀ ਪ੍ਰੋਬਲਮ ਦੇ ਦੇਗਾ। ਅਕੁਏਰੀਅਸ ਕੁੰਭ ਰਾਸ਼ੀ ਵਾਲੇ, ਮਰਜ਼ੀ ਆਪਣੀ ਠੀਕ ਹੈ, ਪਰ ਜ਼ਿਆਦਾ ਮਰਜ਼ੀ, ਓਵਰ ਕੌਨਫੀਡੈਂਸ ਘਰ 'ਚ ਕਲੇਸ਼ ਤੇ ਪਰੇਸ਼ਾਨੀ ਵਧਾਏਗਾ। ਤਾਂ ਕੋਸ਼ਿਸ਼ ਕਰਨੀ ਹੈ ਜੀ ਕੁੰਭ ਰਾਸ਼ੀ ਵਾਲਿਆਂ ਨੇ ਚਾਂਦੀ ਆਪਣੇ ਕੋਲ ਰੱਖਣੀ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਰਿਸ਼ਤੇਦਾਰਾਂ ਦੇ ਜਾਂ ਧਾਰਮਿਕ ਸਥਾਨ ਦੀ ਯਾਤਰਾ ਦਾ ਮਨ ਬਣ ਰਿਹਾ ਤਾਂ ਜ਼ਰੂਰ ਕਰਕੇ ਆਓ। ਮਨ ਤੇ ਔਰਾ ਐਨਰਜੀ ਚੇਂਜ ਹੋ ਜਾਂਦੀ ਹੈ, ਚੰਗਾ ਰਹਿੰਦਾ, ਵਧੀਆ। ਗੁੜ ਗਾਂ ਨੂੰ ਖਿਲਾਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਖਰਚਿਆਂ ਤੇ ਕੰਟਰੋਲ ਜ਼ਰੂਰ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਸਿਤਾਰੇ ਜੋ ਚੱਲ ਰਹੇ ਆ, ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਥੋੜੀ ਰਹੇਗੀ। ਜੋੜਾਂ 'ਚ ਦਰਦ, ਕਦੇ ਕਿਸੇ ਦੇ ਗੋਡੇ 'ਚ ਦਰਦ, ਹਸਪਤਾਲਾਂ ਦੇ ਚੱਕਰ, ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ ਆ, ਪਰ ਪਿਆਰ ਨਾਲ ਬਜ਼ੁਰਗਾਂ ਦੇ ਕੋਲ ਥੋੜੀ ਦੇਰ ਬੈਠੋਗੇ ਅੱਜ ਤੁਸੀਂ ਤਾਂ ਬ੍ਰਹਿਸਪਤ ਸ਼ੁਭ ਫਲ ਦੇਗਾ। ਨਜ਼ਰਾਂ ਤੋਂ ਤੇ ਚਲੋ ਬਚਣਾ ਹੈ, ਪਰ ਘਰ 'ਚ ਅਗਰ ਕੋਈ ਕੰਸਟਰਕਸ਼ਨ ਦਾ ਕੰਮ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਕਰਾ ਲੈਣਾ ਚਾਹੀਦਾ ਹੈ, ਹੋ ਜਾਏਗਾ। ਕੁੱਤੇ ਨੂੰ ਰੋਟੀ ਜ਼ਰੂਰ ਪਾਓ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਜਾਣਿਆ ਕਿ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ। ਸਹੀ ਤਾਂ ਦੇਖੋ ਹੁੰਦੇ ਹੀ ਆ, ਪਰ ਗ੍ਰਹਿਾਂ ਨੂੰ ਕਿੱਦਾਂ ਅਸੀਂ ਆਪਣੇ ਅਗਰ ਕੋਈ ਪਰੇਸ਼ਾਨੀ ਹੈ ਤਾਂ ਉਸ ਮੁਤਾਬਕ ਚਲਾ ਸਕਦੇ ਹਾਂ। ਗੱਲ ਇਹ ਆ, ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਆ।
ਕਿ ਕਿੱਦਾਂ ਹਰ ਚੀਜ਼ ਨੂੰ ਅਸੀਂ ਸਹੀ ਕਰ ਸਕਦੇ ਹਾਂ। ਸਾਊਥ ਵੈਸਟ ਵਿੱਚ ਕਈ ਲੋਕਾਂ ਦਾ ਗੇਟ ਹੁੰਦਾ ਹੈ, ਪਰ ਉਹ ਨਹੀਂ ਹੋਣਾ ਚਾਹੀਦਾ। ਸਾਊਥ ਵੈਸਟ ਦਾ ਗੇਟ ਹਮੇਸ਼ਾ ਅਨਸਟੇਬਲ ਕਰਦਾ ਹੈ, ਪਰੇਸ਼ਾਨੀ ਦਿੰਦਾ ਹੈ ਤੇ ਪੈਸਾ ਦਿਖਦਾ ਹੈ ਪਰ ਚਲੇ ਜਾਂਦਾ ਹੈ। ਚਲੇ ਜਾਂਦਾ ਮੀਨਸ ਕੋਰਟ ਕਚਹਿਰੀ ਦੇ ਕੇਸਾਂ ਜਾਂ ਸਟਕ ਕਰ ਦਿੰਦਾ ਕਿ ਬਸ ਉੱਥੇ ਹੀ ਖੜ੍ਹੇ ਹਾਂ, ਆਈ ਚਲਾਈ ਅੱਛੀ ਹੈ, ਨਾ ਵਧ ਰਹੇ ਹਾਂ ਅੱਗੇ ਨੂੰ, ਨਾ ਫਾਇਦਾ ਨਾ ਨੁਕਸਾਨ। ਤਾਂ ਅਗਰ ਸਾਊਥ ਵੈਸਟ ਦਿਸ਼ਾ ਵਿੱਚ ਤੁਹਾਡਾ ਗੇਟ ਹੋਵੇ ਤਾਂ ਉੱਥੇ ਇੱਕ ਦਹਿਲੀਜ਼ ਬਣਾਓ ਵੱਡੀ ਸਾਰੀ, ਜਿਹਨੂੰ ਤੁਸੀਂ ਪਾਰ ਕਰਕੇ, ਘਰ ਥੋੜ੍ਹਾ ਨੀਵਾਂ ਹੋਵੇ, ਬਾਹਰਲੀ ਦਹਿਲੀਜ਼ ਵੱਡੀ ਹੋਵੇ, ਤਾਂ ਉਹਨੂੰ ਪਾਰ ਕਰਕੇ ਅੰਦਰ ਆਓ, ਤਾਂ ਕਿ ਐਨਰਜੀ ਜੋ ਹੈ ਉਹ ਹਮੇਸ਼ਾ ਨੈਗੇਟਿਵ ਐਨਰਜੀ ਬਾਹਰ ਤੇ ਪੋਜ਼ੀਟਿਵ ਅੰਦਰ ਰਹੇ। ਚਾਂਦੀ ਬਿਲਕੁਲ ਨਹੀਂ ਉੱਥੇ ਦੱਬਣੀ, ਉੱਥੇ ਤੁਸੀਂ ਲੋਹੇ ਦੀ ਤਾਰ ਦੱਬ ਸਕਦੇ ਹੋ, ਕਿਉਂਕਿ ਸ਼ਨੀ ਤੇ ਸਾਊਥ ਵੈਸਟ ਵਿੱਚ ਲੋਹੇ ਦੀ ਤਾਰ ਦੱਬਣ ਤੇ ਸ਼ਨੀ ਦੀ ਐਨਰਜੀ, ਜਾਂ ਤੁਸੀਂ ਸੋਨੇ ਦੀ ਤਾਂ ਚਲੋ ਕਿੱਥੇ, ਬ੍ਰਹਿਸਪਤ ਅਸੀਂ ਕਰਨਾ, ਤਾਂ ਉੱਥੇ ਗੇਟ ਨੂੰ ਪੀਲਾ ਰੰਗ ਕਰਾ ਸਕਦੇ। ਇਹ ਸੀ ਸਾਊਥ ਵੈਸਟ ਦੇ ਗੇਟ ਦੀ ਐਨਰਜੀ ਨੂੰ ਸ਼ੁਭ ਕਰਨ ਦਾ ਉਪਾਅ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ। ਵਕਤ ਲੰਘ ਜਾਂਦਾ ਹੈ, ਵਕਤ ਵਾਪਸ ਨਹੀਂ ਆਉਂਦਾ। ਉਲਝੇਵੇਂ ਜ਼ਿੰਦਗੀ ਵਿੱਚ ਚੱਲਦੇ ਹੀ ਰਹਿੰਦੇ ਆ। ਹਰ ਕਿਸੇ ਨੂੰ ਜਿਹੜਾ ਨਹੀਂ ਫੋਲਿਆ ਕਹਿੰਦੇ ਉਹੀਓ ਚੰਗਾ। ਮੁੱਠੀ ਬੰਦ ਚੰਗੀ ਆ, ਕਿਤੇ ਖੁੱਲ੍ਹ ਗਈ ਤਾਂ ਬੜੇ ਕਹਿੰਦੇ ਆ ਪੁਆੜੇ ਪਾਊਗੀ। ਪੁਆੜੇ ਮਤਲਬ ਪਤਾ ਉਦੋਂ ਹੀ ਲੱਗਦਾ ਏ ਜਦੋਂ ਅਸੀਂ ਦੂਸਰੇ ਕੋਲ ਬਹਿੰਦੇ ਹਾਂ, ਦੂਸਰੇ ਦੀ ਸੁਣਦੇ ਹਾਂ। ਤੇ ਦਿਖਾਵੇ ਦੀ ਜ਼ਿੰਦਗੀ ਨਾਲੋਂ ਚੰਗਾ ਏ ਕਿ ਪ੍ਰੈਕਟੀਕਲ ਤੌਰ ਤੇ ਖੁਸ਼ ਹੋਇਆ ਜਾਵੇ। ਜ਼ਰੂਰੀ ਨਹੀਂ ਹੈ ਸਮਾਈਲ ਸੈਲਫੀ ਦੇ ਲੈਣ ਲੱਗਿਆਂ ਹੀ ਜਾਂ ਫੋਟੋ ਖਿਚਾਉਣ ਲੱਗਿਆਂ ਹੀ ਤੁਸੀਂ ਦੇਣੀ ਹੈ। ਕਦੀ ਨਦਾਨੀਆਂ 'ਚ ਤੇ ਕਦੀ ਬਿਨਾਂ ਗੱਲ ਤੋਂ ਵੀ ਹੱਸ ਲੈਣਾ, ਛੋਟੀ ਜਿਹੀ ਗੱਲ ਤੇ ਹੱਸ ਲੈਣਾ ਚੰਗਾ ਹੁੰਦਾ ਏ, ਵਧੀਆ ਹੁੰਦਾ ਏ, ਕਿਉਂਕਿ ਹੱਸਣਾ ਜ਼ਰੂਰੀ ਹੈ। ਪਤਾ ਨਹੀਂ ਕਿਉਂ ਲੱਗਦਾ ਕਿ ਲੋਕ ਹੱਸਣਾ ਭੁੱਲ ਹੀ ਗਏ ਆ। ਹੈ ਵੀ ਸੱਚਾਈ ਵੈਸੇ, ਜੇ ਦੇਖਿਆ ਜਾਵੇ ਸੱਚਾਈ ਹੋਈ ਆ, ਹੈ ਨਾ? ਤੇ ਹੱਸਣਾ ਬਹੁਤ ਜ਼ਰੂਰੀ ਹੈ। ਆਪਣੇ ਕਿਸੇ ਮੂਮੈਂਟ ਨੂੰ ਤੁਸੀਂ ਜਿੱਦਾਂ ਆਮ ਤੌਰ ਤੇ ਸੈਲਫੀ ਵਗੈਰਾ ਲੈਂਦੇ ਹੋ, ਕਦੀ ਖੁਸ਼ ਹੋਵੋ ਤਾਂ ਕਦੇ ਵੀਡੀਓ ਬਣਾਓ ਤੇ ਉਸ ਨੂੰ ਦੇਖੋ ਦੁਬਾਰਾ ਵੀ ਉਨਾ ਹੀ ਹਾਸਾ ਆਉਂਦਾ ਹੈ। ਤੇ ਇੱਕ ਕਿਸੇ ਟਾਈਮ ਤੇ ਤੁਸੀਂ ਬਹੁਤ ਖੁਸ਼ ਹੋ ਰਹੇ ਹੋ, ਹੱਸ ਰਹੇ ਹੋ, ਖੇਡ ਰਹੇ ਹੋ, ਤਾਂ ਉਹਦੀ ਫੋਟੋ ਵਗੈਰਾ ਖਿੱਚੋ ਤੇ ਫਿਰ ਦੇਖੋ ਤਾਂ ਸਹੀ, ਜਦੋਂ ਉਹਨੂੰ ਯਾਦ ਕਰੋ ਤੇ ਉਦੋਂ ਵੀ ਆ ਜਾਂਦਾ, ਹਾਏ ਇਸ ਟਾਈਮ ਤੇ ਕਿੰਨੇ ਖੁਸ਼ ਸੀ, ਹੈ ਨਾ? ਤੇ ਜ਼ਰੂਰੀ ਥੋੜ੍ਹਾ ਹੀ ਹੈ ਕਿ ਉਦੋਂ ਹੀ ਫੋਟੋ ਖਿੱਚਣੀ ਹੈ ਕਿ ਜਦੋਂ ਤੁਹਾਨੂੰ ਲੱਗਦਾ ਕਿ ਫੋਟੋ ਖਿੱਚਣੀ ਚਾਹੀਦੀ ਹੈ, ਹੈ ਨਾ? ਪਰ ਉਦੋਂ ਜ਼ਰੂਰ ਖਿੱਚੋ ਜਦੋਂ ਇੱਕ ਖੁਸ਼ੀ ਦਾ ਮੋਮੈਂਟ ਹੋਵੇ, ਇੱਕ ਤੁਸੀਂ ਬਹੁਤ ਇੰਜੋਏ ਕਰ ਰਹੇ ਹੋ, ਹੈ ਨਾ? ਸਮਾਂ ਇਜਾਜ਼ਤ ਦਾ, ਆਪਾਂ ਬਾਅਦ 'ਚ ਵੀ ਗੱਲਾਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ।